ਚਾਦਰਾ ਪਹਿਲਾਂ ਵੀ ਲਾਉਂਦੇ ਹੋ ਜਾਂ ਅੱਜ ਹੀ ਲਾਇਆ?
ਖਾਸ ਖਾਸ ਵੀਰ, ਹਰ ਇੱਕ ਫਿਲਮ ਬਾਈ ਦੀ ਜਿੰਨੀਆਂ ਵੀ ਆਉਂਦੀਆਂ ਕੋਈ ਮਿਸ ਨਹੀਂ ਕਰੀ ਬਾਈ ਫਿਲਮ ਆਪਾਂ ਨੇ। ਆਪਾਂ ਨੂੰ ਤਾਂ ਐਂ ਲਾ ਲਓ ਵੀ ਮਾਘੀ ਦੇ ਮੇਲੇ ਦੀਵਾਲੀ ਜਿੰਨਾ ਚਾਅ ਹੁੰਦਾ ਜੀ ਜਦੋਂ ਬਾਈ ਦਾ ਗਾਣਾ ਜਾਂ ਫਿਲਮ ਆਉਂਦੀ ਹੈ। ਵੀ ਜਾਂ ਸਾਡੀ ਪਰਸਨੈਲਿਟੀ ਆ, ਉਹ ਪਰਸਨੈਲਿਟੀ ਵਾਲਾ ਕੋਈ ਚੱਕਰ ਨਹੀਂ ਜੀ। ਜਿਹੜੀ ਪੰਜਾਬੀਅਤ ਕੌਮ ਆ, ਇਹ ਜੁਰਤ ਵਾਲੀ ਕੌਮ ਆ, ਜਿਹੜਾ ਇਹਦਾ ਪਹਿਰਾਵਾ ਵੀ ਜੁਰਤ ਵਾਲਾ।
ਸੋ ਨੌਜਵਾਨ ਇੱਥੇ ਫਿਲਮ ਦੇਖਣ ਲਈ ਪਹੁੰਚ ਰਹੇ ਨੇ। ਤੁਸੀਂ ਦੇਖ ਸਕਦੇ ਹੋ ਜਿਹੜੀ ਲੁੱਕ ਬਾਈ ਦੀ, ਚਾਦਰਾ ਲਾ ਕੇ ਆਏ ਨੇ ਤੇ ਜਿਹੜਾ ਪੁਰਾਣਾ ਵਿਰਸਾ ਨੂੰ ਲੈ ਕੇ ਸੁੱਚਾ ਸੂਰਮਾ ਬਣਾਈ ਗਈ, ਉਸ ਨੂੰ ਬਾਈ ਨੂੰ ਪੁੱਛਾਂਗੇ। ਬਾਈ, ਚਾਦਰਾ ਪਹਿਲਾਂ ਵੀ ਲਾਉਂਦੇ ਹੋ ਜਾਂ ਅੱਜ ਹੀ ਲਾਇਆ?
ਨਹੀਂ ਜੀ, ਪਹਿਲਾਂ ਵੀ ਲਾਉਂਦੇ, ਜਦੋਂ ਦਿਲ ਕਰ ਜੇ ਆਪਾਂ ਤਾਂ ਲਾਈਦਾ ਜੀ। ਹਾਂਜੀ ਹਾਂ।
ਬਿਲਕੁਲ। ਅੱਜ ਫਿਲਮ ਆਈ ਸੁੱਚਾ ਸੂਰਮਾ, ਹਨਾ, ਖਾਸ ਤੌਰ ਤੇ ਦੇਖਣ ਆਏ ਹੋ ਫਿਰ?
ਖਾਸ ਖਾਸ ਵੀਰ, ਹਰ ਇੱਕ ਫਿਲਮ ਬਾਈ ਦੀ ਜਿੰਨੀਆਂ ਵੀ ਆਉਂਦੀਆਂ ਕੋਈ ਮਿਸ ਨਹੀਂ ਕਰੀ ਬਾਈ ਫਿਲਮ ਆਪਾਂ ਨੇ। ਆਪਾਂ ਨੂੰ ਤਾਂ ਐਂ ਲਾ ਲਓ ਵੀ ਮਾਘੀ ਦੇ ਮੇਲੇ ਦੀਵਾਲੀ ਜਿੰਨਾ ਚਾਅ ਹੁੰਦਾ ਜੀ ਜਦੋਂ ਬਾਈ ਦਾ ਗਾਣਾ ਜਾਂ ਫਿਲਮ ਆਉਂਦੀ ਹੈ।
ਤੇ ਕੱਟੜ ਫੈਨ ਹੋ ਮੈਨੂੰ ਲੱਗਦਾ ਤੁਸੀਂ, ਹਨਾ? ਤੇ
ਅਸੀਂ ਤਾਂ ਜਦ ਬੁਕਿੰਗ ਸ਼ੁਰੂ ਹੋਈ ਟਿਕਟਾਂ ਦੀ ਵੀਰੇ, ਪਹਿਲੇ ਘੰਟੇ 'ਚ ਬੁੱਕ ਕਰਾਤੀਆਂ ਤੇ ਟਿਕਟਾਂ। ਅਸੀਂ ਤਾਂ ਉਹ ਬੰਦੇ ਆ ਪੱਕੇ ਐਨ ਕਿੱਲ ਵਰਗੇ, ਜਿੱਥੇ ਅੜ ਗਏ ਅੜ ਗਏ।
ਬੈਠੇ ਰਹੇ 3 ਦਿਨ ਨੈੱਟ ਤੇ ਬੈਠੇ ਰਹੇ ਜੀ ਅਸੀਂ ਵੀ ਕਦੋਂ ਮਤਲਬ ਟਿਕਟਾਂ ਦੀ ਓਪਨਿੰਗ ਸ਼ੁਰੂ ਹੁੰਦੀ ਆ, ਬੁੱਕ ਹੋਣੀਆਂ ਸ਼ੁਰੂ ਹੁੰਦੀਆਂ, ਵੀ ਐਂ ਲਾ ਲਓ ਵੀ 15 ਕੁ ਟਿਕਟਾਂ ਦੇ ਬਾਅਦ ਸਾਡਾ 16ਵਾਂ 17ਵਾਂ ਨੰਬਰ ਆ ਗਿਆ ਤਾਂ ਜੀ। ਹੁਣ ਤੁਸੀਂ ਆਪ ਦੇਖ ਲਓ ਕਿੰਨੇ ਕੁ ਅਸੀਂ ਚਾਹਵਾਨ ਆ ਬਾਈ ਦੇ।
ਗੱਲ ਹੈ, ਪੁਰਾਣੇ ਸਮੇਂ ਦੀ ਫਿਲਮ ਬਣਾਈ ਗਈ ਸੁੱਚਾ ਸੂਰਮਾ, ਹਨਾ, ਤੇ ਅੱਜ ਦਾ ਦੌਰ ਦੇਖੋ ਤੁਸੀਂ, ਹਨਾ, ਵੀ ਲੋਕ ਪੈਂਟਾਂ ਤੇ ਹੋ ਗਏ ਨੇ, ਚਾਦਰੇ ਭੁੱਲਦੇ ਜਾ ਰਹੇ ਨੇ।
ਪਤਾ ਕਿਆ ਜੀ ਗੱਲ, ਦੌਰ ਦੂਰ ਵਾਲੀ ਕੋਈ ਗੱਲ ਨਹੀਂ, ਇਹ ਤਾਂ ਲੋਕ ਹੈਗੇ ਇੱਕ ਭੇਡ ਚਾਲ ਫੁਕਰੇ ਆ ਬੰਦੇ ਵੀ ਮੌਲਾਂ ਵਾਂ ਆ ਗਏ ਕੁੜੀਆਂ ਨਾਲ, ਹਨਾ, ਆਪਣੀਆਂ ਫਰੈਂਡਾਂ ਨਾਲ, ਵੀ ਪਾਈ ਹੋਈ ਆ 10,000 ਦੀ ਪੈਂਟ, 3500 ਦੀ ਸ਼ਰਟ, ਵੀ ਕਿਤੇ ਬੰਦੇ ਕਹਿੰਦੇ ਆ ਵੀ ਹਾਂ ਕੁੜੀ ਨੂੰ ਵਧੀਆ ਲੱਗੂਗਾ, ਵੀ ਜਾਂ ਸਾਡੀ ਪਰਸਨੈਲਿਟੀ ਆ, ਉਹ ਪਰਸਨੈਲਿਟੀ ਵਾਲਾ ਕੋਈ ਚੱਕਰ ਨਹੀਂ ਜੀ। ਜਿਹੜੀ ਪੰਜਾਬੀਅਤ ਕੌਮ ਆ, ਇਹ ਜੁਰਤ ਵਾਲੀ ਕੌਮ ਆ, ਜਿਹੜਾ ਇਹਦਾ ਪਹਿਰਾਵਾ ਵੀ ਜੁਰਤ ਵਾਲਾ, ਵੀ ਜਿੱਥੇ ਤੁਸੀਂ ਖੜ ਕੇ ਤੁਸੀਂ 100 ਬੰਦਿਆਂ ਚੋਂ ਅਲੱਗ ਦੇਖਣਾ, ਇਹ ਚੀਜ਼ ਹੈ।
ਫਿਲਮ ਵੀ ਮੈਂ ਕਹਿੰਦਾ ਅਣਖ ਵਾਲੀ ਬਣਾਈ ਹੈ, ਇੱਕ ਅਣਖ ਹੀ ਇੱਕ ਤਰ੍ਹਾਂ ਦੀ।
ਅਣਖੇ ਚਾਹੀਦੀ ਜੀ, ਪੰਜਾਬ ਮਾ ਅਣਖੇ ਭਰੀ ਵੀ ਆ, ਹੋਰ ਕਿਆ ਭਰਿਆ ਵਾ ਜੀ। ਬਾਕੀ ਸਾਡਾ ਜਿਹੜਾ ਬਾਈ ਆ ਉਹ ਛੱਡਦਾ ਕਿਸੇ ਨੂੰ ਨਹੀਂ, ਉਹ ਤਾਂ ਸਿਰੇ ਹੀ ਆ ਬਸ ਗੱਲਬਾਤ, ਉਹ ਤੋਂ ਉਤਰ ਕੇ ਹੀ ਆ ਜੀ ਬੰਦੇ।
ਫਿਲਮ ਦੇਖ ਚੁੱਕੇ ਹੋ ਤਾਂ ਕੀ ਕਹਿੰਦੇ ਹੋ ਹੁਣ? ਫਿਲਮ ਤਾਂ ਚਲੋ ਪਿਆਰ ਬਹੁਤ ਜ਼ਿਆਦਾ ਦਰਸ਼ਕਾਂ ਦਾ ਮਿਲ ਰਿਹਾ ਆ, ਕਿੰਨੇ ਕੁ ਨੰਬਰ ਦਵੋਗੇ ਫਿਰ?
ਬਾਈ ਸਾਡੇ ਕਨੀ ਤਾਂ ਨੰਬਰਾਂ ਵਾਲੀ ਤਾਂ ਗੱਲ ਛੋਟੀ ਪੈ ਜਾਂਦੀ ਹੈ ਜੀ, ਇਹ ਤਾਂ ਨੰਬਰਾਂ ਵਾਲੀ ਤਾਂ ਗੱਲ ਤੁਸੀਂ ਕਰੋ ਹੀ ਨਾ ਜੀ। ਇਹ ਤਾਂ ਐਂ ਲਾ ਲਓ ਵੀ ਜਿੱਕਣਾ ਇੱਕ 500 ਸਾਲ ਪੁਰਾਣਾ ਦਰਖਤ ਬਾਬਾ ਬੋਹੜ ਲੱਗਿਆ ਵਾ ਹੁੰਦਾ, ਇਹਨੂੰ ਬਰੋਟਾ ਕਹਿ ਦਿੰਦੇ ਆਪਾਂ ਪਿੰਡ 'ਚ। ਜਦ ਉਹ ਬਰੋਟਾ ਪੱਟਣੇ ਵਾਲਾ ਕੋਈ ਉਹ ਯੋਧਾ ਆਉਂਦਾ ਵੀ ਜਿਹੜਾ ਬਰੋਟਾ ਪੱਟ ਦਿੰਦਾ, ਨਹੀਂ ਤਾਂ ਪੀੜ੍ਹੀਆਂ ਦੀਆਂ ਪੀੜ੍ਹੀਆਂ ਲੰਘ ਜਾਂਦੀਆਂ, ਬਰੋਟੇ ਦਾ ਟਾਹਣਾ ਵੀ ਨਹੀਂ ਟੁੱਟਦਾ। ਪਰ ਬਾਈ ਨੇ ਤਾਂ ਉਹ ਗੱਲ ਕਰਤੀ, ਬਰੋਟਾ ਐ ਪੱਟ ਕੇ ਧਰਤੇ ਆ।
ਇਹ ਦਬਿਆ ਨਹੀਂ ਜੱਟ, ਦਬਾਉਣ ਵਾਲੇ ਤੁਰ ਗਏ।
ਬਸ।
ਬਾਈ, ਫਿਲਮ ਦੇਖ ਕੇ ਆਏ ਤੁਸੀਂ ਫਿਰ?
ਬਾਈ ਜੀ, ਇੱਕ ਸ਼ੋਅ ਦਾ ਵੇਖ ਲਿਆ ਸੁਬਾਹ ਵਾਲਾ ਯਾਰ, ਹੁਣ ਟਿਕਟਾਂ ਹੀ ਨਹੀਂ ਮਿਲਣੀਆਂ, ਸਾਡੀਆਂ ਮਿੰਨਤਾਂ ਕਢਾਈ ਜਾਂਦੇ ਯਾਰ। ਅਸੀਂ ਤਾਂ 20 ਤਰੀਕ ਦੇ ਪਹਿਲਾਂ ਗਿਆ ਸੀ ਵੀ ਦੋ ਵਾਰੀ ਫਿਲਮ ਵੇਖਣੀ, ਤਿੰਨ ਵਾਰੀ।
15 ਤਰੀਕ ਦੀ ਸਲਾਹ ਕੀਤੀ, ਅਸੀਂ ਕਿਹਾ 20 ਤਰੀਕ ਨੂੰ ਦੋ ਵਾਰੀ ਫਿਲਮ ਵੇਖਣੀ, ਇੱਕ ਵਾਰੀ ਵੇਖ ਲਈ, ਦੋ ਵਾਰੀ ਰਹਿ ਗਈ ਹੁਣ। ਹੁਣ ਭਲਾ ਰਾਤ ਦੇ 12 ਵਜੇ ਤੱਕ ਬਹਿਣਾ ਪਵੇ, ਅਸੀਂ ਵੇਖ ਕੇ ਹੀ ਜਾਣੀ ਹੈ।
ਜਾਵਾਂਗੇ।
ਵੇਖਣੀ ਆ, ਲੈਣੀ ਆ ਟਿਕਟ, ਹੁਣ ਪੂਰਾ ਸ਼ੋਅ ਵੇਖਣਾ।
ਬਾਈ, ਆਏ ਕਿੱਥੋਂ ਤੁਸੀਂ?
ਬਾਈ ਅਸੀਂ ਤਰਨ ਤਾਰਨ ਏਰੀਆ ਬਾਈ ਆਪਣਾ, ਆਪਾਂ ਇੱਥੇ ਮਾਝੇ ਦੇ ਆ, ਕੈਬ ਦਾ ਕੰਮ ਕਰਦੇ ਆ ਆਪਾਂ ਇੱਥੇ। ਤੇ ਅਸੀਂ ਅੱਜ ਸਵੇਰ ਦੇ ਕੰਮ ਤੇ ਵੀ ਨਹੀਂ ਗਏ, ਅਸੀਂ ਪਹਿਲਾਂ ਇੱਥੇ ਸ਼ੋਅ ਵੇਖਿਆ। ਅਸੀਂ ਤਾਂ babbu Mann ਦੀ ਫਿਲਮ ਦੀ ਵੇਟ ਹੀ ਬੜੀ ਸੀ ਯਾਰ, ਤੇ ਉਹ ਟਿਕਟ ਹੀ ਨਹੀਂ ਮਿਲਦੀ ਪਈ।
ਤੇ ਜਿਹੜੀ ਹੁਣ ਫਿਲਮ ਤੁਸੀਂ ਦੇਖ ਕੇ ਆਏ ਹੋ, ਕਿਸ ਤਰ੍ਹਾਂ ਦੀ ਲੱਗੀ ਫਿਲਮ ਫਿਰ?
ਫਿਲਮ ਬਾਈ ਬਹੁਤ ਘੈਂਟ ਆ।
ਅੱਗੇ ਦੁਨੀਆ ਹੀ ਖਤਮ ਆ। ਹਾਂ, ਬਾ ਹੋਰ ਗੱਲ ਕਰਨੀ ਨਹੀਂ, ਦੁਨੀਆ ਹੀ ਖਤਮ ਆ। ਹੂੰ।
ਕੀ ਕਹੋਗੇ ਬਾਈ ਜੀ?
ਐਂਡ ਲੱਗੀ ਪਈ ਸਿਰਾ।
ਬਾਕੀ ਯਾਰ ਪੁਰਾਣਾ ਖੋਂਡਾ ਫਿਲਮ ਤੋਂ ਚੰਗੀ ਕੱਢੂਗਾ। ਹੁਣ ਅੱਜ ਦੇ ਤੈਨੂੰ ਪਤਾ ਵੀ ਥੋੜੇ ਆ ਗਏ, ਚੱਲ ਚਲ ਗਏ ਆ।
ਹੁੰਦਾ ਐ babbu Mann ਆਂਦਾ ਹੁੰਦਾ, ਜਿਹੜਾ ਕੁੱਕੜ ਆ ਨਾ, ਉਹ 7 ਫੁੱਟ ਦੀ ਕੰਧ ਤੇ ਬਹਿ ਕੇ ਛਾਲ ਮਾਰਦਾ ਤੇ ਉਹਦੇ ਮਨ 'ਚ ਮੈਂ ਬਾਜ ਬਣ ਗਿਆ, ਪਰ ਬਾਜ ਨਹੀਂ ਬਣ ਸਕਦਾ। ਹਾਂ।
ਕਿਆ ਬਾਤ ਹੈ, ਕੱਟੜ ਫੈਨ ਹੋ ਮਤਲਬ?
ਹਾਂ, ਕੱਟੜ ਫੈਨ ਆ ਬਾਈ।
ਫਿਲਮ ਇੱਕ ਵਾਰ ਦੇਖ ਲਈ, ਹੁਣ ਦੂਜੀ ਵਾਰ?
ਦੂਜੀ ਵਾਰੀ
ਵੇਖਣੀ ਆ ਤੇ ਵੇਖਣੀ ਆ, ਭਲਾ ਮੈਨੂੰ ਬੈਸਟਿਕ ਜਾਣਾ ਪਵੇ, ਭਲਾ ਸੀਪੀ 67 ਜਾਣਾ ਪਵੇ, ਭਲਾ ਮੈਨੂੰ ਅੰਮ੍ਰਿਤਸਰ ਵੀ ਜਾਣਾ ਪਵੇ, ਮੈਂ ਵੇਖਣੀ ਆ ਬਸ। ਹਾਂ,
ਠੀਕ ਆ ਬਾਈ ਜੀ।
ਠੀਕ ਹੈ ਮੇਰੇ ਵੀ, ਧੰਨਵਾਦ।